ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅਵਾਜ਼ ਲੋਕਾਂ ਦੀ ਨਿਊਜ਼ ਸੁਨਾਮ। ਆਪਾਂ ਤੁਹਾਨੂੰ ਅੰਡਰ ਬ੍ਰਿਜ ਜਿਹੜਾ ਨਵਾਂ ਬਣ ਰਿਹਾ, ਉੱਥੇ ਦਿਖਾ ਰਹੇ ਹਾਂਗੇ। ਤੇ ਆਹ ਬਣ ਰਿਹਾ, ਬਹੁਤ ਸੋਹਣਾ ਬਣ ਰਿਹਾ। ਵੈਸੇ ਅਸੀਂ ਤਾਂ, ਮੈਂ ਯਾਰ ਲਾਲੀ, ਯਾਦਵਿੰਦਰ ਲਾਲੀ ਜੀ ਤਾਂ ਪਹਿਲੇ ਦਿਨ ਤੋਂ ਹੀ ਇਸ ਗੱਲ ਤੇ ਸਵਾਲ ਉਠਾਉਂਦੇ ਆ ਰਹੇ ਹਾਂ ਵੀ ਭਾਈ ਮਟੀਰੀਅਲ ਇੱਥੇ ਘਟੀਆ ਲੱਗ ਰਿਹਾ, ਮਟੀਰੀਅਲ ਇੱਥੇ ਘਟੀਆ ਲੱਗ ਰਿਹਾ। ਆਹ ਤੁਹਾਨੂੰ ਦਿਖਾਉਣਾਗਾ, ਇਹ ਇੱਧਰ ਆਹ ਬਣਿਆ ਹੋਇਆ ਨਾ, ਜੁੜ ਜੋ, ਪਹਿਲਾਂ ਆਪਾਂ ਸਾਰੇ ਇਕੱਠੇ ਹੋ ਜਾਈਏ। ਆਹ ਬਣਿਆ ਹੋਇਆ ਹੈਗਾ, ਇਹਨਾਂ ਨੂੰ ਆਹ ਇੰਗਲੈਰ ਨਾਲ ਲਾਉਣ ਵਾਸਤੇ ਉੱਪਰ ਜਿਹੜੇ ਪਾਈਪ ਲੱਗੇ ਹੋਏ ਨੇ, ਆਹ ਹੈ ਕੰਧ ਐ ਬਣੀ ਹੋਈ ਹੈ। ਹੈਂ, ਹੁਣ ਇੱਧਰਲੇ ਪਾਸੇ ਵੀ ਮੈਂ ਤੁਹਾਨੂੰ ਦਿਖਾਉਣਾਗਾ। ਅਸੀਂ ਬਾਰ-ਬਾਰ ਕਹਿੰਦੇ ਹਾਂ ਲੋਕਾਂ ਨੂੰ ਵੀ ਇਹਦਾ ਧਿਆਨ ਰੱਖੋ। ਆਹ ਚੀਜ਼ ਹੈ, ਆਹ ਕੰਧ ਹੈਗੀ, ਇਹ ਪੂਰੇ ਦਾ ਪੂਰਾ ਪਿੱਲਰ ਟਾਈਪ ਧੱਕਾ ਦੇ ਕੇ ਡਿੱਗ ਗਿਆ। ਹੁਣ ਇੱਥੇ ਕੁਛ ਨਹੀਂ, ਨਾ ਇਹਨਾਂ ਨੇ ਆਹ ਸਰੀਆ ਥੱਲੋਂ ਕੱਢ ਕੇ ਉੱਪਰ ਮੋੜ ਕੇ, ਸਮਝ ਲੈ ਜਿਵੇਂ ਇਹਨੂੰ ਪ੍ਰੋਪਰ ਲਾਉਣਾ ਚਾਹੀਦਾ, ਇਹ ਉਵੇਂ ਨਹੀਂ ਲਾਇਆ ਹੋਇਆ ਸੀਗਾ। ਹੁਣ ਜਦੋਂ ਆਹ ਫਿੱਟ ਕਰਨਾ ਸੀ ਉਰੇ ਆਹ ਚੈਨਲ ਪਾਈਪ, ਤਾਂ ਇਹ ਝੂਟੇ ਖਾਣ ਲੱਗ ਗਈ ਔਰ ਜਦੋਂ ਡਿੱਗੀ, ਫੁੱਟ ਵੀ ਨਾਲ ਦੀ ਨਾਲ ਗਈ। ਸੋਚ ਕੇ ਦੇਖੋ ਦੋਸਤੋ, ਜੇ ਇਹੋ ਜਿਹਾ ਮਟੀਰੀਅਲ ਲਾ ਕੇ ਇਹ ਪੁਲ ਬਣ ਰਿਹਾ ਹੈ, ਤਾਂ ਕਿਤੇ ਨਾ ਕਿਤੇ ਸ਼ੱਕ ਦੇ ਦਾਇਰੇ 'ਚ ਹੈ। ਮਟੀਰੀਅਲ ਪੱਖੋਂ ਅਸੀਂ ਪਹਿਲਾਂ ਵੀ, ਮੈਂ ਯਾਰ ਲਾਲੀ, ਖੁਦ ਮੈਂ ਇਸ ਗੱਲ ਤੇ ਕਿੰਤੂ ਪਰੰਤੂ ਉਠਾਉਂਦੇ ਰਹੇ ਹਾਂ ਵੀ ਭਾਈ ਇਹ ਪੁਲ ਦਾ ਜਿਹੜਾ ਮਟੀਰੀਅਲ ਹੈ ਉਹ ਵਧੀਆ ਨਹੀਂ ਲੱਗ ਰਿਹਾ। ਔਰ ਆ ਇੱਕ ਸਾਡੀ ਗੱਲ ਦੇ ਉੱਤੇ ਮੋਹਰ ਲੱਗ ਗਈ ਵੀ ਜਿਹੜਾ ਆਹ ਪਿੱਲਰ ਇਹਨਾਂ ਨੇ ਡੇਗ ਲਿਆ, ਹੁਣ ਇਹ ਇੱਥੋਂ ਲੈ ਕੇ, ਉਰੋਂ ਲੈ ਕੇ ਇਹਦੀ ਜੜ ਚੋਂ ਤੇ ਉਹ ਉੱਥੇ ਤੱਕਰ ਇਹ ਦੀਵਾਰ ਤੀ। ਇਹ ਦੀਵਾਰ ਨਵਾਂ ਹਲੇ ਬਣਿਆ, ਬਣ ਵੀ ਨਹੀਂ, ਪੂਰ ਵੀ ਨਹੀਂ ਚੜਿਆ, ਮਹੂਰਤ ਵੀ ਨਹੀਂ ਹੋਇਆ। ਕਿਉਂ? ਇੱਥੇ ਇਹਨਾਂ ਨੇ ਆਹ ਪਾਈਪ ਫਿੱਟ ਕਰਨੇ ਸੀਗੇ। ਆਹ ਲਾਲੀ ਵੀਰ ਜੀ ਬੈਠੇ ਨੇਗੇ। ਲਾਲੀ ਜੀ, ਤੁਸੀਂ ਕੀ ਕਹੋਗੇ ਇਹਦੇ ਬਾਰੇ?
ਇਹ ਤਾਂ ਜੀ ਪਹਿਲੇ ਦਿਨ ਤੇ ਜਦੋਂ ਇਹਨਾਂ ਨੇ ਕਹਿੰਦਾ ਪਲੇਟਾਂ ਕੱਢੀਆਂ ਨੇਗੀਆਂ, ਉਦਣ ਹੀ ਮਤਲਬ ਕਿ ਹੋ ਗਿਆ ਸੀ, ਉਦਣ ਹੀ ਹੱਲ ਗਿਆ ਸੀ ਇਹ।
ਹਾਂ।
ਹੱਲ ਗਿਆ ਨਾ ਤੇ ਇਹਨਾਂ ਹੇਠੋਂ ਸਰੀਏ ਕੱਢੇ ਨੇ।
ਹਾਂ।
ਕੁਛ ਨਹੀਂ ਕੱਢੇ, ਉੱਥੇ ਹੀ ਧਰਤਾ। ਉਹ ਵੀ ਆਈਆਂ ਹੈਗਾ ਪਰਲੀ ਵੀ।
ਆਪਾਂ ਉਹ ਪਹਿਲਾਂ ਵੀ ਉੱਥੇ ਕਿੰਤੂ ਪਰੰਤੂ ਦੇਖਦੇ ਆਂ ਵੈਸੇ, ਚਲੋ, ਪਰ ਹਾਲਤ ਮਾੜੀ ਓ ਹੈ। ਆ ਹੁਣ ਇਹਨਾਂ ਨੇ ਉੱਪਰ ਪਾਈਪ ਫਿੱਟ ਕਰੇ ਐ। ਆਹ ਸੀਮਿੰਟ ਦੇਖਿਓ, ਲੈ ਸਰੀਆਂ ਦੇ ਜੜਾਂ ਚੋਂ ਨਿਕਲਣ ਵੀ ਲੱਗ ਗਿਆ। ਮੈਂ ਤੁਹਾਨੂੰ ਤਾਂ ਕਹਿਣਾ ਕਿ ਦੋਸਤੋ, ਇਹ ਚੀਜ਼ਾਂ ਨਾ ਥੋੜਾ ਟਾਈਮ ਹੀ ਕੱਟਣਗੀਆਂ।
ਇਹ ਲਾਈਵ ਚੱਲ ਰਿਹਾ। ਉਹ ਗੇਰੀ ਹੈ ਜਿਹੜੀ ਕੰਧ ਜੀ?
तोड़ रहे हैं, देखो जी।
ਨਹੀਂ, ਉਹ ਕਾਹਤੋਂ ਗੇਰੀ ਹੈ?
गिराई है, उसके ना कॉलम गलत बन गया थोड़ा, मतलब टूट गया किसी ने सवेरे जब गिल्ली थी ना या तो उसमें कुछ लग गया, तो उसमें ज्वाइंट में तरेड़ आ गई थी।
नहीं, उसके नीचे जो सरिया निकालते हैं वो भी नहीं निकाला हुआ।
अब निकाले, निकाल रहे हैं इधर।
नहीं, अभी लगा रहे हो, पहले अगर यह टिका रहता, मान लीजिए, मान लीजिए।
पता के बाद में बना था प्रपोजल, जैसी दीवार बनी है, ये सेफ है, उधर कैमरा करो।
बिल्कुल।
एक बार तोड़ रहे हैं ना?
हाँ, तोड़ रहे हैं।
तो ऐसे प्रपोजल आके इसको ऊंची करो।
हाँ, बिल्कुल।
उसको भी ऐसे ही ज्वाइंट बना।
वो तो पहले पूरे का पूरा ही गिर गया ना।
गिराया जेसीबी से आज।
आपने गिराया?
हाँ, मैंने गिराया।
क्यों गिराया?
ऊंचा बनाना ना उसको थोड़ा, जैसे ये
ऊंचे की मतलब नहीं, वो बताओ भी पहले उसमें जो सरिया निकाल के लगाना था वो लगाया नहीं?
नहीं, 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 ऐसा कुछ
नहीं यार, ऐसा ना कहो बिरादर।
बात सुनो ना, फिर वही बात है।
हाँ, बुलाए।
मेरी बात सुनिए, आप।
बोलिए, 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 बोलिए।
ये दीवार बन रही है।
बिल्कुल।
ये दिख रहा है?
बिल्कुल।
देखो, पहले बताओ।
नहीं दिख रहा।
वहाँ देखो, दिखाओ एक बार ना, सच्चाई दिखाओ।
वो दिख रहा है।
ठीक है, उसको तोड़ रहे हैं उसको अब।
उसको ऊपर लगाएंगे तभी।
तो पहले क्या था?
उसको क्यों डेगा है? वो इसको छोड़ो यार, उसको बताओ।
सुनो तो ना। वो 12 मीटर का रैंप था ना, वो रैंप तक था।
हाँ। हाँ।
तो उसको बढ़ाया है।
बढ़ाया है।
तो अभी क्या सरिया लगा के ऊपर।
अभी आपके मुताबिक वो जो नीचे फेंका है, वो ठीक था?
नहीं, नहीं, गलत था वो बना।
बस यही निकलवाना था मुझे भी, वो गलत था।
नहीं, कॉलम जो ये ऐसे लग रहे हैं ना, ये कॉलम।
हाँ, वो गलत था, वो गलत था।
वो उसमें ज्वाइंट के क्या
इसीलिए तो हम कहते रहे हैं भाई साहब।
सुनो आप, फिर वही बात ना, पहले मेरी तो सुनो ना, आपकी बोल लो।
बोलिए।
कॉलम होते ना, ये नट रहे जो अपने, ये नट में सीमेंट ज़्यादा डल गया था, तो नट नहीं भिड़ रहे थे।
हाँ। जी।
उसको तोड़ के दोबारा नट लगाएंगे।
जी।
तो थोड़ी दिक्कत आ गई थी। हमने जेसीबी से गिराया आज।
आपको मैंने यही पूछा है भी, आपने डेगा है वो, वो गलत था तभी डेगा है।
कॉलम में सीमेंट ज्यादा भर गया था।
यार, वो तो बता ही रहे हैं आप लोग, वो ठीक नहीं था इसलिए डेगा है।
कॉलम सीमेंट ज्यादा
ਬਸ ਦੋਸਤੋ, ਉਹੀ ਗੱਲ ਆ ਜਾਂਦੀ ਹੈ ਵੀ ਜਦੋਂ ਨਾ ਕੋਈ ਵੀ ਚੀਜ਼ ਹੈ, ਜਦੋਂ ਉਹ ਲਵੇ ਖੜ ਕੇ ਕਰਵਾਵਾਂਗੇ, ਕੋਈ ਇੰਜੀਨੀਅਰਿੰਗ ਖੜੂਗਾ, ਤਾਂ ਹੀ ਗੱਲ ਵਧੀਆ ਬਣੂ ਨਾ। ਇਹੀ ਪ੍ਰੋਬਲਮ ਹੈ ਇੱਥੇ। ਦੋਸਤੋ, ਬਾਕੀ ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ।